ਪੰਡਾਲ ਦੇ ਵਿੱਚ ਬੈਠੇ ਸਾਡੇ ਦੋਨੇ ਫੋਰਮਾਂ ਦੀ ਲੀਡਰਸ਼ਿਪ ਤੇ ਸਾਡੀਆਂ, ਖਾਸ ਕਰਕੇ ਸਾਡੀਆਂ ਭੈਣਾਂ, ਮਾਤਾ ਤੇ ਕਿਸਾਨ ਵਰਕਰ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਥੋਂ ਪਹਿਲਾਂ ਬਹੁਤ ਹੀ ਬੁਲਾਰੇ ਜਿਹੜੇ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਜਿਹੜੀਆਂ ਪੰਜਾਬ ਸਰਕਾਰ ਦੇ ਖਿਲਾਫ ਉਹਨਾਂ ਨੇ ਸਖਤੀ ਵਰਤੀ ਹੈ, ਉਹ ਸਖਤੀ ਆਉਣੀ ਆਪਣੇ ਤੇ ਹੈ। ਜਿਵੇਂ ਆਪਾਂ ਆਮ ਗੱਲਾਂ ਕਰਦੇ ਨੇ ਵੀ ਫਲਾਨੀ ਚੀਜ਼ ਤੇ ਟੈਕਸ ਲੱਗ ਗਿਆ, ਉਹ ਰੋਂਦੇ ਦੁਕਾਨਦਾਰ ਹੁੰਦੇ ਨੇ, ਪਰ ਲੱਗਦਾ ਖਪਤਕਾਰਾਂ ਤੇ ਹੈ। ਜਿਹਨੇ ਚੀਜ਼ ਖਰੀਦਣੀ ਹੈ, ਟੈਕਸ ਦਾ ਉਹਨੂੰ ਪਤਾ ਹੁੰਦਾ ਹੈ। ਰੋਸ ਦੁਕਾਨਦਾਰ ਕਰਦੇ ਹੁੰਦੇ ਨੇ ਤੇ ਭਰਨਾ ਆਪਾਂ ਹੁੰਦਾ ਹੈ। ਮੈਨੂੰ ਇਹ ਸਥਿਤੀ ਸਾਫ਼ ਲੱਗਦੀ ਹੈ ਪੰਜਾਬ ਸਰਕਾਰ ਦੀ। ਪਹਿਲਾਂ ਤਾਂ ਜਿਹੜਾ ਅਸੀਂ ਮੋਰਚਾ ਤੇਰਾਂ ਫਰਵਰੀ ਤੋਂ ਲਗਾਤਾਰ ਰਤਨਪੁਰਾ, ਖਨੌਰੀ, ਸ਼ੰਭੂ, ਅਸੀਂ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਲਾਇਆ, ਮੋਰਚਾ ਲਾਇਆ ਕੇਂਦਰ ਦੇ ਖਿਲਾਫ, ਜਿਹੜੀਆਂ ਮੰਗਾਂ ਅਧੂਰੀਆਂ ਪਈਆਂ ਸੀ ਉਹਨੂੰ ਮਨਾਉਣ ਲਈ। ਲੰਮਾ ਸਮਾਂ ਆਪਾਂ ਇੱਥੇ ਬੈਠੇ, ਬਹੁਤ ਵੱਡਾ ਨੁਕਸਾਨ ਝੱਲਿਆ। ਯਾਦ ਹੋਣਾ ਤੇਰਾਂ ਫਰਵਰੀ ਨੂੰ ਜਦੋਂ ਸਾਡੇ ਕਿਸਾਨ ਹਜੇ ਬਾਰਡਰ ਦੇ ਨੇੜੇ ਵੀ ਨਹੀਂ ਗਏ ਸੀ ਤੇ ਹਰਿਆਣੇ ਵੱਲੋਂ ਆਪਣੇ ਤੇ ਆਥਰੂ ਗੈਸ ਦੇ ਗੋਲੇ ਅਨੇਕਾਂ ਦਾਗੇ ਜਾ ਰਹੇ ਸੀ ਤੇ ਸਾਡੇ ਨੌਜਵਾਨ ਬੇਹੋਸ਼ ਹੋ ਕੇ ਡਿੱਗ ਰਹੇ ਸੀ। ਉਹ ਆਪਾਂ ਸਾਰੀ ਰਾਤ ਉਹਨਾਂ ਦਾ ਸਾਹਮਣਾ ਕੀਤਾ ਤੇ ਉਦੋਂ ਇੱਥੇ ਕੋਈ ਘਰ ਨਹੀਂ ਸੀ, ਸਿਰਫ ਅਸੀਂ ਟਰਾਲੀਆਂ ਸੀ ਸਾਡੇ ਕੋਲੇ, ਕੋਈ ਲੰਗਰ ਦਾ ਪ੍ਰਬੰਧ ਨਹੀਂ ਸੀ। ਉਹ ਤੁਸੀਂ ਚੌਵੀ ਘੰਟੇ ਭੁੱਖੇ ਤਿਹਾਏ ਇਹ ਸਰਕਾਰ ਦੇ ਖਿਲਾਫ ਲੜੇ। ਚੌਦਾਂ ਤਰੀਕ ਨੂੰ ਫੇਰ ਸਵੇਰ ਜਦੋਂ ਆਪਣੇ ਹਜੇ ਲੰਗਰ ਬਣਾਇਆ ਨਹੀਂ ਸੀ, ਆਪਣੀ ਫੇਰ ਤਿਆਰੀ ਸੀ ਵੀ ਅੱਗੇ ਵਧਣਾ, ਤਾਂ ਫੇਰ ਉਹਨਾਂ ਨੇ ਜਿਹੜੀ ਤੇਰਾਂ ਦੇ ਨਾਲੋਂ ਚੌਦਾਂ ਨੂੰ ਜ਼ਿਆਦਾ ਸਖਤੀ ਕੀਤੀ। ਉਹ ਚੌਦਾਂ ਨੂੰ ਬਾਅਦ ਫਿਰ ਮੀਟਿੰਗ ਦਾ ਮੈਸੇਜ ਆਉਂਦਾ ਹੈ ਉਸ ਦਿਨਾਂ ਦੇ ਵਿੱਚ ਮੀਟਿੰਗ ਕਰਦੀ ਹੈ ਸਰਕਾਰ, ਮੀਟਿੰਗ ਬੇਸਿੱਟਾ ਰਹਿੰਦੀ ਹੈ, ਤਾਂ ਫਿਰ ਚੰਡੀਗੜ੍ਹ ਦੇ ਵਿੱਚ ਪੀਸੀ ਕਰਕੇ ਆਪਾਂ ਪ੍ਰੋਗਰਾਮ ਦਿੰਦੇ ਹਾਂ ਕਿ ਇੱਕੀ ਤਰੀਕ ਨੂੰ, ਯਾਨੀ ਇੱਕੀ ਫਰਵਰੀ ਨੂੰ ਅਸੀਂ ਗਾਹਾਂ ਵਧਾਂਗੇ। ਐਸੇ ਥਾਂ ਅਨੇਕਾਂ ਸਾਡੇ ਵੱਖ-ਵੱਖ ਭਰਾਤਰੀ ਕਿਸਾਨ ਜਥੇਬੰਦੀਆਂ ਦੇ ਆਗੂ, ਸਾਡੇ ਦੋਨੇ ਫੋਰਮਾਂ ਦੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਸ਼ਾਮਲ ਹੋਏ ਆ, ਬਹੁਤੇ ਜਿਹੜੇ ਨੌਜਵਾਨ ਸਾਡੇ ਹਰਿਆਣੇ ਵੱਲੋਂ ਵੀ ਆਏ ਸੀ। ਤਾਂ ਆਪਾਂ ਜਦੋਂ ਇੱਕੀ ਤਰੀਕ ਨੂੰ ਹਜੇ ਅੱਗੇ ਵਧਣ ਦਾ ਐਲਾਨ ਕਰਨਾ ਸੀ ਵੀ ਇੱਕ ਵਜੇ ਤੁਰਾਂਗੇ, ਉਹ ਸੰਨ ਦੇ ਵਿੱਚ ਆਪਣੀ ਮੀਟਿੰਗ ਆ ਜਾਂਦੀ ਹੈ ਸਰਕਾਰ ਦੇ ਨਾਲ, ਬਈ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ, ਕੁਝ ਐਲਾਨ ਕਰਨ ਲਈ ਤਿਆਰ ਹਾਂ, ਪਰ ਉਹ ਬਾਰਾਂ ਸਾਢੇ ਬਾਰਾਂ ਵਜੇ ਤੱਕ ਇੱਥੇ ਰੇੜਕਾ ਰਿਹਾ ਰਹਿੰਦਾ ਹੈ ਕਿ ਅਮਿਤ ਸ਼ਾਹ ਐਲਾਨ ਕਰਨ, ਕੋਈ ਕਹਿੰਦਾ ਖੇਤੀ ਮੰਤਰੀ ਐਲਾਨ ਕਰੇ, ਤਾਂ ਉਹ ਜਿਹੜਾ ਐਲਾਨ ਨਾ ਕੀਤਾ ਗਿਆ, ਤਾਂ ਸਾਢੇ ਬਾਰਾਂ ਤੋਂ ਬਾਅਦ ਸਾਡੇ ਕਿਸਾਨਾਂ ਤੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ, ਆਂਸੂ ਗੈਸ ਦੇ ਗੋਲੇ ਛੱਡੇ, ਸਾਡੇ ਟਰੈਕ ਭੰਨੇ, ਉਹ ਸਾਰਿਆਂ ਦੇ ਸਾਹਮਣੇ ਹੈ, ਜਿਹਦੇ ਵਿੱਚੋਂ ਸਾਡਾ ਸ਼ੁਭਕਰਨ ਸ਼ਹੀਦ ਹੋਇਆ। ਐਸੀ ਜਗ੍ਹਾ ਤੇ ਸ਼ੁਭਕਰਨ ਸ਼ਹੀਦ ਹੋ ਜਾਂਦਾ ਹੈ, ਤਾਂ ਸਾਡੇ ਕਿਸਾਨਾਂ ਦੇ ਵਿੱਚ ਨਿਰਾਸ਼ਤਾ ਨਹੀਂ ਆਈ, ਸਾਡੇ ਨੌਜਵਾਨ ਡੋਲੇ ਨਹੀਂ, ਸਾਡਾ ਹੌਸਲਾ ਹੋਰ ਪੱਕਾ ਹੋਇਆ ਕਿ ਜੋ ਹਕੂਮਤਾਂ ਕਰਦੀਆਂ ਕਰਨ ਦਿਓ, ਫਿਰ ਮੋਰਚਾ ਪੱਕਾ ਜਮਾ ਕੇ ਇੱਥੇ ਬੈਠਾਂਗੇ। ਤਾਂ ਭਰਾਵੋ, ਇੱਕੀ ਫਰਵਰੀ ਦੀ ਰਾਤ ਨੂੰ ਇੱਕ ਪਾਸੇ ਸਾਡੇ ਨੌਜਵਾਨ ਦੀ ਡੈੱਡ ਬਾਡੀ ਹੱਥਾਂ 'ਚ ਸੀ ਤੇ ਦੂਜੇ ਪਾਸੇ ਇੱਥੇ ਸਾਡੇ ਪ੍ਰਬੰਧ ਜਚਾਉਣ ਤੇ ਸਾਡੀ ਫੋਰਸ ਲੱਗੀ ਸੀ। ਤਾਂ ਤੁਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਇਸ ਮੋਰਚੇ ਦੇ ਵਿੱਚ ਬੜੀਆਂ ਤਕਲੀਫਾਂ ਝੱਲੀਆਂ ਨੇ। ਗਰਮੀ ਦਾ ਸੀਜ਼ਨ ਲੰਘਿਆ, ਆਪਾਂ ਨੂੰ ਪਤਾ ਹੈ ਕਿਵੇਂ ਪ੍ਰਬੰਧ ਕੀਤਾ, ਲਾਈਟ ਦਾ ਕਿਵੇਂ ਪ੍ਰਬੰਧ ਕੀਤਾ, ਕੇਂਦਰ ਨੇ ਤਾਂ ਕੀ ਪ੍ਰਬੰਧ ਕਰਨਾ ਸੀ, ਪੰਜਾਬ ਸਰਕਾਰ ਨੇ ਵੀ ਕੋਈ ਪ੍ਰਬੰਧ ਨਹੀਂ ਕੀਤਾ। ਅਸੀਂ ਆਪ ਦੇ ਇੱਥੇ ਟਰਾਂਸਫਾਰਮਰ ਲਿਆ ਕੇ ਆਪ ਤੁਹਾਡੇ ਘਰਾਂ ਨੂੰ ਸਪਲਾਈ ਦਿੱਤੀ ਆ। ਮੀਟਿੰਗਾਂ ਹੁੰਦੀਆਂ ਰਹੀਆਂ ਪੰਜਾਬ ਸਰਕਾਰ ਦੇ ਨਾਲ, ਇੱਥੋਂ ਤੱਕ ਇਹਨਾਂ ਦੀ ਹਿੰਮਤ ਨਹੀਂ ਬਣੀ ਕਿ ਅਸੀਂ ਚੇਅਰਮੈਨ ਨੂੰ ਕਹਿ ਦਈਏ ਕਿ ਬਿਜਲੀ ਬੋਰਡ ਦੇ ਪ੍ਰਬੰਧ ਐਸਡੀਓ ਐਕਸ਼ਨ ਆ ਤੁਹਾਡੇ ਕੋਲੇ ਕਿਸਾਨਾਂ ਲਈ ਲਾਈਟ ਦਾ ਪ੍ਰਬੰਧ ਕਰ ਦੇਣ। ਆਪਾਂ ਨੂੰ ਪਤਾ ਹੈ ਕਿਤੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ, ਕਦੇ ਫਰੀਦਕੋਟ ਚੋਂ, ਬਠਿੰਡੇ ਦੇ ਵਿੱਚੋਂ ਜਿਹੜੇ ਟਰਾਂਸਫਾਰਮਰ ਲਿਆ ਕੇ ਇੱਥੇ ਲਾਏ ਨੇ। ਅਸੀਂ ਜਿਹੜੀਆਂ ਤਾਰਾਂ ਦਾ ਪ੍ਰਬੰਧ ਕੀਤਾ, ਪਾਣੀਆਂ ਦਾ ਪ੍ਰਬੰਧ ਕੀਤਾ, ਉਹ ਤੁਹਾਡੇ ਸਾਹਮਣੇ ਹੈ। ਜਿਹੜਾ ਮੋਰਚੇ ਦੇ ਵਿੱਚ ਗਿਆਰਾਂ ਮਹੀਨੇ ਲਗਭਗ ਆਪਾਂ ਨੂੰ ਜਮਾਏ ਨੂੰ ਹੋ ਗਿਆ। ਪ੍ਰੋਗਰਾਮ ਦਿੱਤੇ ਤੁਸੀਂ ਇੱਥੋਂ, ਭਾਵੇਂ ਸੌ ਦਿਨ ਵਾਲਾ ਹੋਵੇ, ਭਾਵੇਂ ਦੋ ਸੌ ਦਿਨ ਮੋਰਚੇ ਦੇ ਦਿਨ ਮਨਾਉਣ ਵਾਲੀ ਗੱਲ ਹੋਵੇ, ਭਾਵੇਂ ਅੱਠ ਮਾਰਚ ਦਾ ਔਰਤਾਂ ਵਾਲਾ ਦਿਨ ਹੋਵੇ, ਭਾਵੇਂ ਰੋਡ ਜਾਣ ਦਾ ਹੋਵੇ, ਰੇਲ ਦੀਆਂ ਪਟੜੀਆਂ ਤੇ ਜਾਣ ਦਾ ਪ੍ਰੋਗਰਾਮ ਹੋਵੇ, ਵੱਡੇ ਪੱਧਰ ਤੇ ਇਸ ਮੋਰਚੇ ਦੇ ਨਾਲ ਲੋਕ ਜੁੜੇ। ਬੜਾ ਇਸ ਮੋਰਚਾ ਜਦੋਂ ਦਾ ਲੱਗਿਆ, ਸਰਕਾਰ ਦੀ ਕੋਸ਼ਿਸ਼ ਰਹੀ ਹੈ ਮੰਗਾਂ ਵੱਲ ਘੱਟ ਬਿਆਨ ਆਏ ਨੇ, ਵਿਰੋਧੀਆਂ ਨੂੰ ਖੜੇ ਕਰਕੇ ਜਿੰਨਿਆਂ ਨੂੰ ਵਰਤ ਸਕਦੇ ਸੀ ਉਹ ਉਹਨਾਂ ਨੇ ਸਾਰੇ ਹੱਥ ਕੰਡੇ ਵਰਤ ਕੇ ਸਾਡੇ ਖਿਲਾਫ ਬੁਲਾਇਆ। ਹਮੇਸ਼ਾ ਜਿਹੜੇ ਸਰਕਾਰ ਪੱਖੀ ਹੁੰਦੇ ਨੇ ਉਹ ਮੂਵਮੈਂਟਾਂ ਦੇ ਖਿਲਾਫ ਬੋਲਦੇ ਹੁੰਦੇ ਨੇ। ਆ ਟੇਲੀਆਂ ਏਜੰਸੀਆਂ ਉਹਨਾਂ ਤੋਂ ਬਿਆਨ ਦਵਾ ਦਿੰਦੀਆਂ ਨੇ, ਉਹਨਾਂ ਨੂੰ ਵਰਤ ਲੈਂਦੀਆਂ ਨੇ ਕਿ ਲੋਕ ਇੱਥੇ ਬੈਠੇ ਨੇ, ਤੁਸੀਂ ਜੇ ਆ ਬਿਆਨ ਦੇ ਦਿਓ ਤੁਹਾਡੀ ਗੱਲਬਾਤ ਹੋ ਜੂਗੀ, ਆ ਅਫਸਰ ਤੁਹਾਨੂੰ ਬੜਾ ਨੇੜਿਓਂ ਕੰਮ ਕਰਾਇਆ ਕਰੂ। ਬਹੁਤੇ ਅਣਜਾਣ ਲੋਕ ਬਿਆਨ ਦੇ ਦਿੰਦੇ ਨੇ। ਤੁਸੀਂ ਉਹ ਵੀ ਝੱਲਿਆ ਜਿਹੜੇ ਇਸ ਮੋਰਚੇ ਦੇ ਨਾਲ ਨੇੜਤਾ ਦਾ ਪਤਾ ਨਹੀਂ ਕਿ ਮੰਗਾਂ ਕਿਹੜੀਆਂ ਨੇ, ਬਹੁਤੀਆਂ ਸਟੇਟਾਂ ਦੇ ਵਿੱਚੋਂ ਵੀ ਇਸ ਮੋਰਚੇ ਦੇ ਖਿਲਾਫ ਬਿਆਨ ਆਏ। ਆਪਾਂ ਉਹਨਾਂ ਦਾ ਵੀ ਬਿਆਨ ਦਲੀਲ ਦੇ ਨਾਲ ਜੋ ਮੰਗਾਂ ਸੀ, ਜੋ ਸਰਕਾਰ ਨਾਲ ਗੱਲਬਾਤ ਚੱਲਦੀ ਰਹੀ, ਰੋਜ਼ ਸਟੇਜ ਤੋਂ ਸਾਡੇ ਦੋਨੇ ਫੋਰਮਾਂ ਦੇ ਆਗੂ ਕਲੀਅਰ ਕਰਦੇ ਰਹੇ। ਉਹ ਦਿਨ ਜਦੋਂ ਸਰਕਾਰ ਚੁੱਪ ਕਰੀ, ਸਰਕਾਰ ਬਦਲੀ, ਤੁਹਾਡੇ ਇਸੇ ਮੋਰਚੇ ਦੇ ਇੱਥੇ ਹੀ ਬੈਠੇ ਨਾ ਅਸੀਂ ਕਿਸੇ ਸਿਆਸੀ ਪਾਰਟੀ ਦਾ ਵਿਰੋਧ ਕੀਤਾ, ਨਾ ਹਮਾਇਤ ਕੀਤੀ। ਤੁਹਾਡੇ ਇੱਥੋਂ ਮੈਸੇਜ ਨੇ ਬੀਜੇਪੀ ਨੂੰ ਬਹੁਤ ਵੱਡਾ ਸਿਆਸੀ ਨੁਕਸਾਨ ਕੀਤਾ। ਜਿਹੜੇ ਕਹਿੰਦੇ ਸੀ ਵੀ ਅਸੀਂ ਬਹੁਤ ਸੀਟਾਂ ਲੈ ਜਾਵਾਂਗੇ, ਤਾਂ ਬਹੁਤ ਸੰਮਤੀ ਤੱਕ ਵੀ ਨਹੀਂ ਗਏ, ਘੱਟ ਗਿਣਤੀ ਤੇ ਅੱਜ ਸਰਕਾਰ ਗਈ ਹੈ।
ਉਸ ਗੱਲ ਦੇ ਮੈਂ ਜ਼ਿਆਦਾ ਲੰਮੀ ਨਹੀਂ ਗੱਲ ਕਰਨੀ, ਮੈਂ ਬੇਨਤੀ ਕਰਦਾ ਦੋ ਚਾਰ ਮਿੰਟ ਕਿ ਜਿਹੜੀ ਸਥਿਤੀ ਦੇ ਵਿੱਚ ਤੁਹਾਨੂੰ ਅਸੀਂ ਲਿਆਂਦਾ ਉਥੋਂ, ਉਹ ਜ਼ਰੂਰ ਤੁਹਾਨੂੰ ਦੱਸਿਆ ਜਾਵੇ। ਆਪਾਂ ਬੇਨਤੀ ਕਰਕੇ ਲਿਆਂਦੇ ਆ, ਸਾਰਿਆਂ ਨੂੰ ਬੋਲਿਆ ਕਿ ਅੱਜ ਉਹ ਸਥਿਤੀ ਦੇ ਵਿੱਚ ਆਪਾਂ ਆਏ ਆ, ਨਾ ਅਸੀਂ ਕਦੇ ਪਟੀਸ਼ਨ ਪਾਈ ਹੈ, ਨਾ ਅਸੀਂ ਸੁਪਰੀਮ ਕੋਰਟ 'ਚ, ਨਾ ਹਾਈ ਕੋਰਟ 'ਚ, ਅਸੀਂ ਧਿਰ ਨਹੀਂ ਬਣੇ। ਅਸੀਂ ਆ ਲੋਕਾਂ ਦੀ ਆਵਾਜ਼, ਜਿਹੜਾ ਤੇਰਾਂ ਮਹੀਨਿਆਂ ਦਾ ਇਤਿਹਾਸ ਸਾਡੇ ਕੋਲੇ ਪਿਆ, ਜਿਹੜਾ ਤਜਰਬਾ ਪਿਆ, ਉਹ ਵਿਧਾਨ ਸਭਾ ਫੇਲ ਹੋਈ, ਪਾਰਲੀਮੈਂਟ ਫੇਲ ਹੋਈ, ਰਾਸ਼ਟਰਪਤੀ ਦੇ ਸਾਈਨ ਫੇਲ ਹੋਏ। ਤੁਸੀਂ ਸੜਕਾਂ ਤੇ ਬੈਠ ਕੇ ਉਹ ਤਿੰਨੇ ਕਾਨੂੰਨ ਰੱਦ ਕਰਵਾਏ। ਇਸ ਤਾਕਤ ਦੇ ਨਾਲ ਇਸ ਮੋਰਚੇ ਨੂੰ ਇੱਥੋਂ ਤੱਕ ਲੈ ਕੇ ਆਏ ਆ ਕਿ ਜਿਹੜੀਆਂ ਮੰਗਾਂ ਸਾਡੀਆਂ ਤੇ ਲੜ ਰਹੇ ਆ, ਉਹ ਮੰਗਾਂ ਪਾਰਲੀਮੈਂਟ ਦੇ ਵਿੱਚ ਲੈ ਗਏ। ਪਾਰਲੀਮੈਂਟ ਦੇ ਵਿੱਚ ਚਰਚਾ ਹੋ ਗਈ, ਕਮੇਟੀ ਨੇ ਰਿਪੋਰਟ ਦਿੱਤੀ। ਅਸੀਂ ਕੋਈ ਕਮੇਟੀ ਨੂੰ ਸਿਫਾਰਿਸ਼ ਨਹੀਂ ਕਰੀ। ਆ ਤੁਹਾਡੇ ਮੋਰਚੇ ਦੇ ਪ੍ਰੈਸ਼ਰ ਦੇ ਆ ਥੱਲੇ ਆ ਕੇ ਉਹ ਕਮੇਟੀ ਨੇ ਵੀ ਆਪਣੇ ਹੱਕ 'ਚ ਰਿਪੋਰਟ ਦਿੱਤੀ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ। ਸੁਪਰੀਮ ਕੋਰਟ 'ਚ ਨਹੀਂ ਗਏ, ਹਾਈ ਕੋਰਟ 'ਚ ਨਹੀਂ ਗਏ, ਅਸੀਂ ਧਿਰ ਨਹੀਂ ਬਣੇ। ਜਿੰਨੀ ਕੁ ਸਾਨੂੰ ਉਹਦੀ ਜਾਣਕਾਰੀ ਮਿਲੀ, ਉਹਨਾਂ ਨੇ ਵੀ ਸਿਫਾਰਿਸ਼ ਕੀਤੀ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਹੋਣਾ ਚਾਹੀਦਾ। ਇੰਨੇ ਕਹਿਣ ਦੇ ਬਾਵਜੂਦ ਵੀ ਅੱਜ ਕੇਂਦਰ ਸਰਕਾਰ ਆ ਕਿੱਥੇ ਰਹੀ ਹੈ? ਜਿਹੜੀ ਪੰਜਾਬ ਸਰਕਾਰ ਇਹ ਕਹਿੰਦੀ ਰਹੀ ਹੈ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਹਮਾਇਤ 'ਚ ਖੜੇ ਆ, ਅੱਜ ਉਹ ਪੋਜੀਸ਼ਨ ਤੇ ਖੜੇ ਆ, ਤਿੰਨ ਧਿਰੀ ਲੜਾਈ ਲੜ ਰਹੇ ਆ ਆਪਾਂ। ਅਸੀਂ ਤਾਂ ਜਿਹੜਾ ਤੇਰਾਂ ਫਰਵਰੀ ਤੋਂ ਤੁਰੇ ਸੀ, ਉਸੇ ਜਗ੍ਹਾ ਤੇ ਖੜੇ ਆ, ਉਸੇ ਸਟੈਂਡ ਤੇ ਆ, ਉਸੇ ਮੰਗਾਂ ਤੇ ਆ। ਪੰਜਾਬ ਸਰਕਾਰ ਵੀ ਤਿਲਕੀ, ਜੋ ਹਾਈ ਕੋਰਟ ਦੇ ਫੈਸਲੇ ਆਏ ਉਹਦੇ ਖਿਲਾਫ ਹਰਿਆਣਾ ਸਰਕਾਰ ਵੀ ਤਿਲਕੀ। ਸੁਪਰੀਮ ਕੋਰਟ 'ਚ ਅਸੀਂ ਨਹੀਂ ਗਏ, ਉੱਥੇ ਸਰਕਾਰ ਨੇ ਹਦਾਇਤਾਂ ਦਵਾਈਆਂ, ਜਿਹੜੀਆਂ ਕਮੇਟੀਆਂ ਬਣੀਆਂ ਉਹ ਤੋਂ ਉਹ ਤਿਲਕੀ। ਆਪਾਂ ਉਸੇ ਸਟੈਂਡ ਤੇ ਅੱਜ ਵੀ ਕਾਇਮ ਹੈ।
ਤਾਂ ਜਦੋਂ ਸਾਰਾ ਕੁਝ ਇਨਸਾਫ ਦੀ ਕੋਈ ਝਾਕ ਨਹੀਂ ਦਿਸੀ, ਸਾਰੇ ਪ੍ਰੋਗਰਾਮ ਕਰਨ ਤੋਂ ਬਾਅਦ ਹਮੇਸ਼ਾ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਮੋਰਚੇ ਨੂੰ ਜਿੱਤਣ ਵਾਸਤੇ ਕੀ ਕੁਛ ਕਰ ਸਕਦੇ ਆ। ਤਾਂ ਉਹ ਵੱਖ-ਵੱਖ ਆਪਾਂ ਸਾਰੇ ਪ੍ਰੋਗਰਾਮ ਕਰਕੇ ਵੇਖੇ, ਤਾਂ ਡੱਲੇਵਾਲ ਸਾਹਿਬ ਨੇ ਬੜੀ ਸੋਚ ਸਮਝ ਕੇ ਆਪਦੇ ਮਨ ਦੀ ਭਾਵਨਾ ਸਾਡੇ ਫੋਰਮ 'ਤੇ ਰੱਖੀ, ਅਸੀਂ ਉਹ ਭਾਵਨਾਵਾਂ ਦੂਜੇ ਫੋਰਮ 'ਤੇ ਰੱਖੀ, ਸਹਿਮਤੀ ਬਣੀ ਕਿ ਠੀਕ ਹੈ, ਤੁਹਾਨੂੰ ਇਹ ਲੱਗਦਾ ਕਿ ਅਸੀਂ ਮੋਰਚੇ ਨੂੰ ਬਹੁਤ ਸਿਖਰਾਂ ਤੇ ਲੈ ਜਾਵਾਂਗੇ, ਅਸੀਂ ਜਿਹੜੇ ਲੋਕ ਇੱਥੇ ਨਹੀਂ ਜੁੜੇ ਉਹਨਾਂ ਨੂੰ ਆਹ ਮੰਗਾਂ ਘਰ ਘਰ ਦੱਸਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਮੈਨੂੰ ਲੱਗਿਆ ਕਿ ਡੱਲੇਵਾਲ ਸਾਹਿਬ ਨੇ ਜਿਹੜਾ ਸੋਚਿਆ ਵਿਚਾਰਿਆ, ਅੱਜ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ 'ਚ, ਕਸਬੇ 'ਚ, ਹਰੇਕ ਬੱਸਾਂ 'ਚ ਇਹ ਚਰਚਾ ਹੁੰਦੀ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਹੈ। ਅੱਜ ਜਿਹੜੇ ਸਿਆਸੀ ਲੋਕ ਸਾਡੇ ਖਿਲਾਫ ਬੋਲਦੇ ਰਹੇ ਨੇ, ਅਸੀਂ ਉਹਨਾਂ ਦੇ ਖਿਲਾਫ ਲੜਦੇ ਰਹੇ ਹਾਂ। ਕੋਈ ਪਾਰਟੀ ਨਹੀਂ ਰਹੀ ਹੋਣੀ ਜਿਹੜੀ ਡੱਲੇਵਾਲ ਸਾਹਿਬ ਦੇ ਬਹਾਨੇ ਹਾਲ ਚਾਲ ਪੁੱਛਣ ਦੇ ਇੱਥੇ ਆਏ ਨਾ ਹੋਣ। ਪੂਰੀ ਦੁਨੀਆ ਦੇ ਵਿੱਚ ਇਸ ਮੋਰਚੇ ਦੀ ਚਰਚਾ ਹੈ। ਜਦੋਂ ਅਸੀਂ ਆਪਦੀਆਂ ਮੰਗਾਂ ਪੂਰੀ ਦੁਨੀਆ 'ਚ ਲੈ ਗਏ, ਪਾਰਲੀਮੈਂਟ 'ਚ ਲੈ ਗਏ, ਵਿਧਾਨ ਸਭਾ 'ਚ ਲੈ ਗਏ, ਅੱਜ ਕਰ ਲਏ ਸਰਕਾਰ ਜਿਹੜਾ ਕੁਝ ਕਰਨਾ। ਡੱਲੇਵਾਲ ਸਾਹਿਬ ਜਿਉਂਦੇ ਨਹੀਂ ਕਰ ਸਕਦੇ ਨਾ ਕੁਝ, ਸਾਰੀ ਉਮਰ ਹੋਰ ਨਹੀਂ ਦੱਸ ਸਕਦੇ ਸੀ। ਉਹ ਅੱਜ ਚੌਂਤੀ ਦਿਨਾਂ ਦੇ ਵਿੱਚ ਮਰਨ ਵਰਤ ਤੇ ਬੈਠ ਕੇ ਪੂਰੀ ਦੁਨੀਆ ਨੂੰ ਦੱਸ ਗਏ ਕਿ ਆਹ ਮੰਗਾਂ ਤੋਂ ਬਗੈਰ ਕਿਸਾਨਾਂ ਦਾ ਜ਼ਮੀਨ ਨਹੀਂ ਬਚਣੀ। ਤੇ ਭਰਾਵੋ, ਸਾਡੇ ਲਈ ਅੱਜ ਉਹ ਗੱਲ ਵੀ ਨਹੀਂ ਕਿ ਡੱਲੇਵਾਲ ਸਾਹਿਬ ਬਚਦੇ ਕਿ ਨਹੀਂ ਬਚਦੇ, ਸਰਕਾਰ ਭੁਲੇਖੇ 'ਚ ਨਾ ਰਹੇ, ਕਰ ਲੈ ਜਿਹੜਾ ਕੁਝ ਕਰਨਾ। ਡੱਲੇਵਾਲ ਨੇ ਜੋ ਆਪਦੀ ਸੋਚ ਤੇ ਕਰਤਾ ਹੈ, ਉਹ ਸਾਡੀਆਂ ਭੈਣਾਂ ਦੇ ਦਿਲਾਂ ਦੇ ਵਿੱਚ, ਸਾਡੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਡੱਲੇਵਾਲ ਸਾਹਿਬ ਦੀ ਸੋਚ ਗਈ ਹੈ। ਜਿੰਨਾ ਕੁਚਲਣਗੇ, ਜਿੰਨਾ ਦੱਬਣਗੇ, ਜਿੰਨਾ ਮਾਰਨਗੇ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਅੰਦਰੋਂ ਭਾਂਬੜ ਉੱਠਣਗੇ, ਲੋਕ ਟਿਕ ਕੇ ਨਹੀਂ ਬੈਠਣਗੇ, ਚਾਹੇ ਉਹ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਹੋਵੇ। ਭੁਲੇਖੇ 'ਚ ਨਾ ਰਹੇ ਮੁੱਖ ਮੰਤਰੀ ਕਿ ਮੈਂ ਕੇਂਦਰ ਦੇ ਪ੍ਰੈਸ਼ਰ ਥੱਲੇ ਆ ਕੇ ਆਪਦੀ ਸਰਕਾਰ ਬਚਾ ਲੂੰਗਾ ਜਾਂ ਉਹ ਚਾਰ ਮੰਤਰੀ ਆਪਦੇ ਅਧਿਕਾਰੀ ਬਚਾ ਲੂੰਗਾ ਜਿਹੜੇ ਤੇ ਸੁਪਰੀਮ ਕੋਰਟ ਕੱਲ੍ਹ ਨੂੰ ਉਹਨਾਂ ਤੇ ਕੁਝ ਐਕਸ਼ਨ ਲੈ ਸਕਦੀ ਆ।
ਤੇ ਜਿਹੜੇ ਤੁਸੀਂ ਜਾ ਕੇ ਲੋਕਾਂ ਦੀਆਂ ਸੱਥਾਂ ਦੇ ਵਿੱਚ ਕਹਿੰਦੇ ਹੁੰਦੇ ਹੋ ਕਿ ਅਸੀਂ ਤਾਂ ਸੇਵਾ ਕਰਨੀ ਹੈ, ਅਸੀਂ ਰਾਜ ਨਹੀਂ ਕਰਨਾ, ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਅੱਜ ਉਹ ਸਮਾਂ ਪੰਜਾਬ ਸਰਕਾਰ ਲਈ ਵੀ ਆ ਗਿਆ। ਕਰ ਲੈ ਕੇਂਦਰ ਜਿਹੜਾ ਕੁਝ ਕਰਨਾ ਹੈ, ਤੋੜ ਦੇ ਸਰਕਾਰ ਹੀ ਤੋੜੂ, ਅਧਿਕਾਰੀਆਂ ਤੇ ਐਕਸ਼ਨ ਲਊ, ਤਾਂ ਲੋਕ ਜਿਹੜੇ ਨਾਲ ਹੋਣ, ਸਰਕਾਰਾਂ ਟੁੱਟ ਕੇ ਵੀ ਬਣਾ ਲੈਂਦੇ ਨੇ, ਪਰ ਜੇ ਸਰਕਾਰਾਂ ਦਾ ਲੋਕਾਂ ਨਾਲੋਂ ਦਿਲ ਟੁੱਟ ਜੇ, ਸਰਕਾਰਾਂ ਨਹੀਂ ਬਣਦੀਆਂ। ਅੱਜ ਮੁੱਖ ਮੰਤਰੀ ਦਾ ਪਰਖ ਦੀ ਘੜੀ ਹੈ। ਕੇਂਦਰ ਸਾਡੇ ਦੇ ਖਿਲਾਫ ਹੈ। ਤੁਸੀਂ ਜੋ ਗੱਲ ਰੱਖੀ ਲੇਟ ਰੱਖੀ, ਅਸੀਂ ਵਾਰ-ਵਾਰ ਜਿਹੜੇ ਇੱਥੇ ਮੰਤਰੀ ਆਉਂਦੇ ਰਹੇ ਕਹਿੰਦੇ ਰਹੇ ਕਿ ਤੁਹਾਡੀ ਪਟੀਸ਼ਨ ਸਾਫ਼ ਨਹੀਂ, ਤੁਹਾਡਾ ਲੋਕਾਂ ਨੂੰ ਸਟੈਂਡ ਤੇ ਵਿਸ਼ਵਾਸ ਨਹੀਂ, ਜਿਹੜਾ ਤੁਹਾਡਾ ਫਰਜ਼ ਬਣਦਾ ਸੀ ਨਹੀਂ ਨਿਭਾਇਆ, ਤੁਹਾਡੀਆਂ ਕਮਜ਼ੋਰੀਆਂ ਕਾਰਨ ਕਰਕੇ ਕੇਂਦਰ ਸਰਕਾਰ ਤੁਹਾਡੇ ਤੇ ਭਾਰੀ ਪਈ ਹੈ, ਤੁਹਾਨੂੰ ਮਜਬੂਰ ਕੀਤਾ ਹੈ। ਅੱਜ ਤੁਸੀਂ ਸਾਰੀਆਂ ਪੁਲਿਸ ਲਾਈਨਾਂ ਦੇ ਵਿੱਚ ਹਦਾਇਤਾਂ ਕਰ ਰਹੇ ਹੋ ਕਿ ਬੱਸਾਂ ਭਰੋ, ਖਨੌਰੀ ਚੱਲੋ, ਕਿਸਾਨਾਂ ਤੇ ਲਾਠੀ ਚਾਰਜ ਕਰਨਾ ਹੈ। ਕਰ ਲਿਓ, ਭੁਲੇਖੇ ਤੇ ਨਾ ਰਹੋ। ਹਮੇਸ਼ਾ ਸਰਕਾਰਾਂ ਕਰਦੀਆਂ ਨੇ, ਕਿਤੋਂ ਆਵੇ ਪੁਲਿਸ, ਫੌਜ ਆਵੇ, ਲੈ ਲੈ ਜਿਹੜੀ ਉਹਨਾਂ ਨੇ ਕੇਂਦਰ ਤੋਂ ਫੋਰਸ ਲੈਣੀ ਹੈ, ਪਰ ਸਾਡੀ ਮੰਗ ਨਹੀਂ ਦੱਬੀ ਜਾਣੀ, ਸਾਡੀ ਆਵਾਜ਼ ਨਹੀਂ ਦੱਬੀ ਜਾਣੀ। ਡੱਲੇਵਾਲ ਸਾਹਿਬ ਨੇ ਜੋ ਗੱਲ ਚੌਂਤੀ ਦਿਨਾਂ ਦੇ ਵਿੱਚ ਲੋਕਾਂ ਨੂੰ ਸਮਝਾਉਣੀ ਸੀ, ਦੱਸਣੀ ਸੀ, ਉਹ ਦੱਸਤੀ ਹੈ। ਅੱਜ ਡੱਲੇਵਾਲ ਸਾਹਿਬ ਨੂੰ ਜੇ ਇੱਥੋਂ ਚੱਕ ਕੇ ਵੀ ਲੈ ਜਾਓਗੇ, ਮੈਨੂੰ ਨਹੀਂ ਲੱਗਦਾ ਕਿ ਮੰਗਾਂ ਇੱਥੇ ਰਹਿ ਜਾਣ। ਮੋਰਚਾ ਜੱਚੇ ਹੀ ਰਹਿਣਾ, ਮੋਰਚਾ ਰਹੂਗਾ। ਤੇ ਡੱਲੇਵਾਲ ਸਾਹਿਬ ਨੇ ਸਾਨੂੰ ਇਹ ਗੱਲਾਂ ਪਹਿਲੇ ਹੀ ਕਹਿਤੀਆਂ, ਰਾਤ ਵੀ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ ਕਿ ਆਪਾਂ ਬਹੁਤ ਕੁਝ ਕਿਹਾ, ਬਹੁਤ ਕਰਦੇ ਰਹੇ ਹਾਂ। ਮੈਂ ਸਾਰੀ ਇੱਕ ਵੀ ਪਰਸੈਂਟ ਇੱਕ ਵੀ ਪਰਸੈਂਟ ਮੈਂ ਨਹੀਂ ਚਾਹੁੰਦਾ ਕਿ ਜਾਂ ਤਾਂ ਮੰਗਾਂ ਲਾਗੂ ਹੋਣ ਜਾਂ ਮੇਰੀ ਇੱਥੇ ਸ਼ਹੀਦੀ ਹੁੰਦੀ ਹੈ। ਕੋਈ ਡਰ ਨਹੀਂ, ਮੈਂ ਮਨ ਬਣਾ ਕੇ ਬੈਠਾ। ਹੁਣ ਇਹ ਆਪਣੇ ਤੇ ਹੈ, ਕੋਈ ਲੀਡਰ, ਕੋਈ ਬੰਦਾ, ਕੋਈ ਇਨਸਾਨ ਪਰਿਵਾਰ ਨਾਲੋਂ ਨਾਤਾ ਤੋੜ ਕੇ, ਪਿਛਲੀਆਂ ਝਾਕਾਂ ਛੱਡ ਕੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਇਸ ਲਾਈਨ ਤੇ ਆ ਕੇ ਖੜ ਜੇ ਤਾਂ ਸਾਡੇ ਲਈ ਸਵਾਲ ਖੜਾ ਕਰ ਦੇ। ਹੁਣ ਤੁਸੀਂ ਸੋਚੋ ਅੱਗੇ ਕੀ ਕਰਨਾ। ਆਪਾਂ ਉਹ ਘੜੀ ਚ ਆ ਗਏ ਆ। ਇਹ ਕਹਿੰਦੇ ਰਹੇ ਆ ਕਿ ਸਰਕਾਰ ਸਾਨੂੰ ਮਾਰੇ, ਕੁੱਟੇ, ਲੱਤਾਂ ਤੋੜੇ। ਉਹ ਮੇਰੀ ਗੱਲ ਕਿਤੇ ਨਹੀਂ ਕਹੀ ਜਾਂਦੀ ਹੈ, ਮੈਂ ਉਹ ਤਾਂ ਕਹਿੰਦਾ ਕੌੜੀ ਵੀ ਹੈ ਗੱਲ, ਮੈਂ ਸੁਣੀਆਂ ਨੇ ਉਹ ਗੱਲਾਂ, ਮੇਰੇ ਤੋਂ ਰਹਿੰਦੀਆਂ ਨਹੀਂ, ਮੈਂ ਕਹਿ ਦਿੰਦਾ ਹੁੰਦਾ।
ਮੈਂ ਉਹ ਕਿਸੇ ਲੀਡਰ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ ਕਿ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ, ਜੋ ਕਹਿੰਦਾ ਫੌਜ ਆਊ ਮੇਰੇ ਹਿੱਕ ਉੱਤੋਂ ਦੀ ਲੰਘੂ, ਮੈਂ ਮੂਹਰੇ ਖੜਾ ਹੂੰ, ਤੇ ਜਦੋਂ ਸਰਕਾਰ ਨੇ ਸਖਤੀ ਕੀਤੀ ਉਹ ਲੀਡਰ ਨੇ ਹੱਥ ਖੜੇ ਕਰਤੇ, ਮੈਂ ਤਾਂ ਬਾਹਰ ਆਉਣਾ ਚਾਹੁੰਦਾ। ਕਿਤੇ ਆਪਾਂ ਇਹੋ ਜਿਹੇ ਤਾਂ ਨਹੀਂ ਕਰੀ ਬੈਠੇ? ਤਿਆਰ ਹੋ? ਐਵੇਂ ਕਹੀ ਜਾਈਏ ਮਰਾਂਗੇ, ਲੜਾਂਗੇ, ਮਰਾਂਗੇ, ਐਵੇਂ ਇਕੱਲੇ ਭਾਸ਼ਣ ਨਹੀਂ, ਹਾਲਾਤ ਕਿਹੋ ਜਿਹੇ ਨਜਿੱਠਾਂਗੇ। ਇਹ ਹੁਣ ਸਰਕਾਰਾਂ ਨੇ ਵੇਖਣਾ ਕਿ ਇਸ ਦੇਸ਼ ਦਾ ਕਿਸਾਨ ਬਚਣ ਦੇਣਾ ਕਿ ਨਹੀਂ ਬਚਣ ਦੇਣਾ, ਕਿ ਹਮੇਸ਼ਾ ਹੀ ਸਾਨੂੰ ਮਾਰ ਕੇ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਦੇਣਾ ਕਿ ਆਪਾਂ ਜ਼ਮੀਨ ਬਚਾਉਣੀ ਹੈ। ਤਾਂ ਇਸ ਕਰਕੇ ਅਸੀਂ ਪੰਜ ਸਾਲਾਂ ਨੂੰ, ਦਸ ਸਾਲਾਂ ਨੂੰ, ਵੀਹ ਸਾਲਾਂ ਨੂੰ ਹਰੇਕ ਇਨਸਾਨ ਨੇ ਮਰ ਜਾਣਾ, ਪਰ ਇਸ ਧਰਤੀ ਤੇ ਜਿਹਦੀ ਸ਼ਹੀਦੀ ਹੋ ਗਈ ਉਹ ਦੁਨੀਆ ਤੇ ਇੱਕ ਜਿਉਂਦਾ ਰਹੂਗਾ। ਸ਼ੁਭਕਰਨ ਨੂੰ ਅਸੀਂ ਨਹੀਂ ਜਾਣਦੇ ਸੀ, ਪੂਰਾ ਭਾਰਤ ਨਹੀਂ ਜਾਣਦਾ ਸੀ। ਅੱਜ ਇਸ ਜਗ੍ਹਾ ਤੇ ਜੇ ਕੋਈ ਯਾਦ ਕਰਦਾ ਸ਼ੁਭਕਰਨ ਕਿੱਥੇ ਸ਼ਹੀਦ ਹੋਇਆ ਸੀ। ਤਾਂ ਜੇ ਸਰਕਾਰਾਂ ਇੱਥੇ ਕਿਸੇ ਦੀ ਸ਼ਹੀਦੀ ਪਾ ਜਾਂਦੀਆਂ ਨੇ, ਕਰ ਦਿੰਦੀਆਂ, ਗੋਲੀ ਚਲਾ ਦਿੰਦੀਆਂ ਨੇ, ਪਰ ਫਿਰ ਅਸੀਂ ਤਾਂ ਦੋਨੇ ਫੋਰਮਾਂ ਨੇ ਤੈਅ ਕੀਤਾ ਕਿ ਸਾਡਾ ਲੜਾਈ ਵਾਲਾ ਮਸਲਾ ਨਹੀਂ, ਅਸੀਂ ਆਪਦੀਆਂ ਮੰਗਾਂ ਲਈ ਬੈਠੇ ਹਾਂ। ਸਰਕਾਰ ਲਾਗੂ ਕਰੇ, ਅਗਰ ਨਹੀਂ ਕਰਦੇ ਅਸੀਂ ਆਪਦੀ ਸੁਰੱਖਿਆ ਵਾਸਤੇ ਆਪਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਨੇ, ਹੁਣ ਹੋਰ ਵੀ ਮਜ਼ਬੂਤ ਕਰਾਂਗੇ, ਆਪਦੀ ਸੁਰੱਖਿਆ ਵਾਸਤੇ ਮਜ਼ਬੂਤ ਕਰਾਂਗੇ ਕਿ ਘੱਟ ਤੋਂ ਘੱਟ ਸਾਡਾ ਨੁਕਸਾਨ ਹੋਵੇ। ਅਗਰ ਸਰਕਾਰ ਨੇ ਮੰਨ ਲਿਆ ਉਹ ਉਹਨਾਂ ਦੀ ਮਰਜ਼ੀ ਕਿੰਨਾ ਕਰੇ, ਪਰ ਉਹ ਮੈਂ ਫਿਰ ਜ਼ਿਆਦਾ ਲੰਮਾ ਨਹੀਂ ਬੋਲਦਾ ਕਿ ਡੱਲੇਵਾਲ ਸਾਹਿਬ ਨੇ ਕਲੀਅਰ ਕਰਤਾ ਕਿ ਇੱਕ ਵੀ ਪਰਸੈਂਟ ਮੇਰੇ ਕੋਲੇ ਲਚਕ ਨਹੀਂ। ਹੁਣ ਫੈਸਲਾ ਤੁਸੀਂ ਕਰਨਾ ਹੈ, ਤੁਹਾਡੇ ਹੱਥ ਹੈ, ਜੋ ਵੀ ਤੁਸੀਂ ਸੋਚਦੇ ਹੋ ਤੁਸੀਂ ਸੋਚੋ। ਉਹ ਸਾਰੇ ਸੰਬੰਧ ਦੇ ਵਿੱਚ ਆਪਾਂ ਜਿਹੜੇ ਅਸੀਂ ਜਿੰਨੇ ਕੁ ਪ੍ਰਬੰਧ ਕਰੇ ਨੇ, ਇੱਕ ਤਾਂ ਮੇਰੀ ਬੇਨਤੀ ਹੈ, ਅਸੀਂ ਤਾਈਓ ਹਰੇਕ ਟਰਾਲੀ ਦੇ ਵਿੱਚੋਂ ਇੱਕ ਅੱਧੇ ਕਿਸਾਨ ਨੂੰ ਇੱਥੇ ਲੈ ਕੇ ਆਂਦਾ। ਕੋਈ ਇਹ ਨਾ ਕਹੋ ਵੀ ਮੇਰੀ ਟਰਾਲੀ ਇੱਥੋਂ ਨਹੀਂ ਹਿਲਦੀ, ਮੈਂ ਤਾਂ ਜੀ ਘਰ ਬਣਾ ਲਿਆ, ਮੈਂ ਤਾਂ ਮੇਰੀ ਟਰਾਲੀ ਫਿੱਟ ਖੜੀ ਹੈ। ਜਿੱਥੇ ਵੀ ਆਪਾਂ ਨੂੰ ਟਰਾਲੀ ਹਿਲਾ ਕੇ ਲਾਉਣੀ ਪਈ, ਜਿੱਥੇ ਵੀ ਘਰ ਭਾਵੇਂ ਆਪਾਂ ਨੂੰ ਪੱਟ ਕੇ ਮੂਹਰੇ ਕਰਨਾ ਪਿਆ, ਆਪਾਂ ਮੰਗਾਂ ਖਾਤਰ ਬੈਠੇ ਆ, ਕੋਈ ਟਰਾਲੀ ਲਾਉਣ ਦੀ ਖਾਤਰ ਜਾਂ ਘਰ ਬਣਾਉਣ ਦੀ ਖਾਤਰ ਨਹੀਂ ਬੈਠੇ।
ਜੇ ਸਾਡੀ ਕਮਜ਼ੋਰੀ ਕਾਰਨ ਕਰਕੇ ਸਰਕਾਰ ਹਮਲਾ ਕਰ ਜਾਂਦੀ ਹੈ, ਸਾਤੋਂ ਪ੍ਰਬੰਧ ਨਾ ਹੋਵੇ, ਫਿਰ ਨਾ ਇੱਥੇ ਕਿਸੇ ਦੀ ਟਰਾਲੀ ਰਹਿਣੀ ਹੈ, ਨਾ ਘਰ ਰਹਿਣਾ। ਤਾਂ ਇੱਕ ਤਾਂ ਮੇਰੀ ਬੇਨਤੀ ਹੈ ਵੀ ਜਿਹੜੀਆਂ ਵੀ ਟਰਾਲੀਆਂ ਹਿਲਾਉਣੀਆਂ ਪਈਆਂ, ਆਹ ਪ੍ਰਬੰਧ ਪੂਰਾ ਮਜ਼ਬੂਤ ਕਰਾਂਗੇ, ਕੋਈ ਵੀ ਮੋਰੀ ਨਹੀਂ ਛੱਡਦੇ। ਤੇ ਜਿਹੜੇ ਸਾਡੇ ਦੋਨੇ ਪਾਸੇ ਖੱਬੇ ਸੱਜੇ ਆਹ ਜਿਹੜੀਆਂ ਸਰਵਿਸ ਰੋਡ ਰੋਡ ਹੈ, ਇਹਨਾਂ ਦੇ ਵੀ ਆਪਾਂ ਪ੍ਰਬੰਧ ਪੂਰੇ ਕਰਕੇ ਜਿਹੜਾ ਪਿਛਲਾ ਆਪਣਾ ਪਦਾਰਥ ਖੇੜੇ ਵਾਲਾ ਨਾਕਾ, ਇਧਰ ਪਿਛਲਾ ਨਾਕਾ, ਇਸ ਨੂੰ ਮੁਕੰਮਲ ਮਜ਼ਬੂਤ ਕਰਕੇ ਕਿਸੇ ਪਾਸੇ ਵੀ ਗੁੰਜਾਇਸ਼ ਨਹੀਂ ਛੱਡਾਂਗੇ ਕਿ ਕੋਈ ਬੰਦਾ ਸਾਡੇ ਮੋਰਚੇ 'ਚ ਦਾਖਲ ਹੋ ਜੇ। ਤਾਂ ਇਸ ਤੋਂ ਬਾਅਦ ਆਪਾਂ ਸਾਰਿਆਂ ਨੇ ਪ੍ਰਬੰਧਾਂ 'ਚ ਲੱਗਣਾ, ਜਿੱਥੇ ਵੀ ਟਰੈਕ ਟਰਾਲੀਆਂ ਲਾਉਣੀਆਂ ਪਈਆਂ, ਕਿਤੇ ਵੀ ਘਰ ਪੱਟ ਕੇ ਕਰਨੇ ਪਏ, ਜਿਹੜੇ ਟਰੈਕ ਵਰਤਣੇ ਪਏ, ਪੇਕਅਪਾਂ ਵਰਤਣੀਆਂ ਪਈਆਂ, ਹੋ ਸਕਦਾ ਆਪਣੇ ਆਹ ਸਪੀਕਰ ਨਾ ਚੱਲਣ, ਹੋ ਸਕਦਾ ਨੈਟ ਨਾ ਚੱਲੇ, ਹੋ ਸਕਦਾ ਸਾਡਾ ਆਪਸ ਵਿੱਚ ਤਾਲਮੇਲ ਨਾ ਹੋਵੇ। ਆਪਾਂ ਇਹ ਸਮਝੇ ਵੀ ਅਸੀਂ ਉਧਰੋਂ ਸਪੀਕਰ ਜਾ ਕੇ ਲੋਕਾਂ ਨੂੰ ਉਠਾ ਲਾਂਗੇ, ਤਾਂ ਸਾਰੇ ਰਸਤੇ ਬੰਦ ਕਰਕੇ ਪੈਦਲ ਆਪਾਂ ਪਹਿਰਾ ਦੇਵਾਂਗੇ। ਪੂਰੇ ਆਪਦਾ ਜਿਹੜਾ ਵਿਉਂਤਬੰਦੀ ਆ, ਮੈਨੂੰ ਸੁਖਜੀਤ ਜੀ ਨੇ ਬੋਲ ਹੀ ਦਿੱਤੀ ਕਿ ਜਿੰਨੀ ਵੀ ਆਪਣੀ ਲੀਡਰਸ਼ਿਪ ਆ, ਛੇ ਵਜੇ ਤੁਹਾਨੂੰ ਸਾਰੇ ਨੁਕਤੇ ਦੱਸ ਦਿਆਂਗੇ ਵੀ ਐਂ ਐਂ ਕਰਨਾ ਹੈ। ਹੁਣ ਆਪਾਂ ਜਿਹੜੇ ਦੋ ਘੰਟੇ ਬਚਦੇ ਨੇ, ਇਹਨਾਂ ਨੂੰ ਪ੍ਰਬੰਧ ਨੂੰ ਪੂਰਾ ਟਾਈਟ ਕਰਕੇ, ਪੂਰੇ ਜਿਹੜੇ ਰਸਤੇ ਹੈ ਬੰਦ ਕਰਕੇ ਕਿਸੇ ਪਾਸਿਓਂ ਵੀ ਆਪਾਂ ਗੁੰਜਾਇਸ਼ ਨਾ ਛੱਡੀਏ। ਤਾਂ ਉਹ ਕਿੰਨੀ ਫੋਰਸ ਲਿਆਉਣ, ਭਾਵੇਂ ਖੁਦ ਮੁੱਖ ਮੰਤਰੀ ਆ ਜੇ, ਜਿੰਨੀ ਤਾਕਤ ਉਹਨੇ ਵਰਤਣੀ ਆ ਆਪਦੀ ਸਰਕਾਰ ਬਚਾਉਣ ਲਈ, ਜਾਂ ਖਾਸ ਕਰਕੇ ਉਹ ਚਾਰ ਅਧਿਕਾਰੀ, ਉਹ ਚਾਰ ਦੇ ਅਧਿਕਾਰੀਆਂ ਦੀ ਖਾਤਰ ਆਹ ਸਾਡੀਆਂ ਭੈਣਾਂ ਮਾਰਨੀਆਂ ਨੇ, ਆਹ ਸਾਡੇ ਬਜ਼ੁਰਗ ਮਾਰਨੇ ਨੇ, ਇਹ ਉਹਨਾਂ ਦੀ ਮਰਜ਼ੀ, ਪਰ ਅਸੀਂ ਆਪ ਦੀਆਂ ਮੰਗਾਂ ਤੇ ਆਪਦੇ ਸਟੈਂਡ ਤੇ ਕਾਇਮ ਹੈ। ਤੇ ਸਾਥੋਂ ਕਾਇਮ ਜਿਹਦੀ ਖਾਤਰ ਜਿਹਦੀ ਖਾਤਰ ਡੱਲੇਵਾਲ ਸਾਹਿਬ ਬੈਠੇ ਨੇ, ਉਹ ਆਹ ਮੰਗਾਂ ਮਨਾਉਣ ਦੀ ਖਾਤਰ ਬੈਠੇ ਨੇ, ਲਾਗੂ ਕਰਵਾਉਣ ਲਈ ਬੈਠੇ।
ਬੋਲੇ ਸੋ ਨਿਹਾਲ।
ਆਪਾਂ ਉਸ ਮੰਗਾਂ ਨੂੰ ਲਿਆਏ ਸਿਖਰਾਂ ਤੇ, ਤਾਂ ਇਹ ਮੈਨੂੰ ਲੱਗਦਾ ਕਿ ਹਮੇਸ਼ਾ ਆਪਾਂ ਜਿੱਤਾਂਗੇ। ਜਦੋਂ ਲੋਕ ਮਨ ਬਣਾ ਲੈਣ, ਜਦੋਂ ਲੋਕਾਂ 'ਚ ਐਡਾ ਹੌਸਲਾ ਹੋਵੇ ਤੇ ਜਦੋਂ ਲੋਕ ਆਪਦੇ ਘਰ-ਬਾਰ ਛੱਡ ਕੇ ਇੱਥੇ ਸਮੇਤ ਲੰਗਰ ਲੈ ਕੇ ਆ ਰਹੇ ਨੇ, ਪਰਿਵਾਰਾਂ ਸਮੇਤ ਆ ਰਹੇ ਆ, ਕਦੇ ਲੋਕ ਹਾਰਦੇ ਨਹੀਂ ਹੁੰਦੇ, ਜਿੱਤਦੇ ਹੁੰਦੇ ਆ। ਹਮੇਸ਼ਾ ਸਰਕਾਰਾਂ ਹਾਰਦੀਆਂ ਨੇ, ਇਹ ਵੀ ਹਾਰਨਗੇ, ਚਾਹੇ ਉਹ ਕੇਂਦਰ ਵਾਲੇ ਹੋਣ, ਚਾਹੇ ਪੰਜਾਬ ਵਾਲੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ। ਜਿੰਨੇ ਵੀ ਤੁਸੀਂ ਸਿਰੇ ਤੋਂ ਲੈ ਕੇ ਇੱਥੋਂ ਤੱਕ ਦੇ ਜਿੰਨੇ ਪ੍ਰਬੰਧਕ ਹੋ, ਸਾਰੇ ਲੱਗੀ ਆਪਾਂ ਇਹਨੂੰ ਪ੍ਰਬੰਧ ਨੂੰ ਮਜ਼ਬੂਤ ਕਰਕੇ ਜਿਹੜਾ ਸਮਾਂ ਆਪਣੇ ਕੋਲੇ ਤੇ ਅਖੀਰ ਦੇ ਵਿੱਚ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਤੁਸੀਂ ਨੌਜਵਾਨ ਆਪਣੇ ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ, ਇੱਕ ਅਪੀਲ ਪੂਰੇ ਪੰਜਾਬ ਲਈ, ਪੂਰੇ ਸਾਡੇ ਨਾਲ ਹਰਿਆਣੇ ਦੇ ਲੱਗਦੇ ਪਿੰਡਾਂ ਲਈ ਕਿ ਪਿੱਛੋਂ ਬਿਆਨ ਦੇ ਗਏ, ਪਿੱਛੋਂ ਸੋਚ ਗਏ ਕਿ ਅਸੀਂ ਵਗ ਜਾਂਦੇ ਰਾਤ ਜਾ ਇਹ ਨਹੀਂ ਹੋਣਾ ਸੀ ਕੁਛ। ਸਮਾਂ ਹੈਗਾ, ਜਿੱਥੋਂ ਤੱਕ ਸਾਡਾ ਮੈਸੇਜ ਜਾਂਦਾ ਹੈ, ਘਰਾਂ ਦੇ ਵਿੱਚੋਂ ਆਪਦੇ ਵਹੀਕਲ ਤਿਆਰ ਕਰਕੇ ਖਨੌਰੀ ਪਹੁੰਚ ਗਏ। ਜਿੰਨੇ ਵੀ ਸੰਸਥਾ, ਜਿੰਨੇ ਵੀ ਸੰਤ ਮਹਾਪੁਰਸ਼ ਇਸ ਮੋਰਚੇ ਦੀ ਹਮਾਇਤ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਵੀ ਅਪੀਲ ਹੈ ਆਪਦੇ ਆਪਦੇ ਸਾਧਨਾਂ ਰਾਹੀਂ ਗੁਰੂ ਘਰਾਂ ਦੇ ਵਿੱਚ ਬੇਨਤੀ ਹੈ ਕਿ ਅਨਾਉਂਸਮੈਂਟਾਂ ਕਰਕੇ ਲ- ਆਪਾਂ ਨੂੰ ਅਨਾਉਂਸਮੈਂਟ ਕਰਕੇ ਇੱਥੇ ਜਿਹੜੇ ਵੀ ਸੰਗਤਾਂ ਵੱਧ ਤੋਂ ਵੱਧ ਖਨੌਰੀ ਮੋਰਚੇ 'ਤੇ ਭੇਜੀਏ। ਜਿਹੜੇ ਆਪਣੇ ਨਾਲ ਤਿੰਨ ਚਾਰ ਦਿਨ ਨੇ, ਇਹ ਤਿੰਨ ਚਾਰ ਦਿਨ ਆਪਾਂ ਮੋਰਚੇ ਦੇ ਵਿੱਚ ਪੂਰੀ ਗਿਣਤੀ ਦੇ ਵਿੱਚ ਪੂਰੀ ਫੌਜ ਤਿਆਰ ਕਰਕੇ ਹਰ ਹਾਲਤਾਂ ਜਿਹੜੀਆਂ ਮੰਗਾਂ ਮਨਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।